ਤੁਹਾਨੂੰ ਆਪ ਤੇ ਕੌਣ ਹੈਗਾ ਜੀ ਬੈਠਾ?
ਸਿੰਬਲ ਚੌਂਕੀ। ਸੁਖਰਾਜ।
ਸੁਖਰਾਜ ਬੈਠਾ?
ਹਾਂਜੀ, ਸੰਦੀਪ ਮੁੰਡਾ ਜਿਹੜਾ ਕਰਨ ਡਿਆ। ਇਹ ਚਾਹੀਆਂ ਜੇ ਆ ਜੇ ਤੇ ਆਖੋ, ਆਹ ਵੇਖੋ ਜੀ, ਸਾਰਾ ਆਹ ਜਿਹੜਾ ਆਹ ਰਿੰਗਾਂ ਸੀ, ਇਹ 'ਚ ਚੈਨ ਸੀ ਤੇ ਇਹ 'ਚ ਸਾਡਾ ਕੈਸ਼ ਪਿਆ ਸੀ ਇਹਦੇ ਵਿੱਚ। ਆਹ ਥੱਲੇ ਆ ਸਾਰਾ ਪ੍ਰਾਈਵੇਟ ਜਿਹੜਾ ਸਾਰੇ ਜਿਹੜੇ ਮਤਲਬ ਆਪਣੇ ਵਧੀਆ ਕੱਪੜੇ ਸਾਰੇ ਨਾਲ ਲੈ ਕੇ, ਜਿਹੜੇ ਅਣਸੀਤੇ ਉਹ ਛੱਡ ਗਏ ਸਾਰੇ ਉੱਥੇ। ਭਾਈ, ਮੇਰਾ ਨਾਮ ਅੰਮ੍ਰਿਤਪਾਲ।
ਉਹ ਕੀ ਹੋਇਆ ਕੀ?
ਐਕਚੁਅਲੀ ਭਾਜੀ, ਮੈਂ ਨਾ ਆਸਟ੍ਰੇਲੀਆ ਤੋਂ ਆਇਆ। ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ, ਉੱਥੇ ਸਾਡਾ ਡਿਵੋਰਸ ਖਤਮ ਹੋ ਗਿਆ ਕੰਮ।
ਕਿੰਨੇ ਦੇਰ ਹੋ ਗਈ?
ਮੈਨੂੰ 4 ਸਾਲ ਉੱਥੋਂ ਆਏ ਨੂੰ ਹੋ ਗਏ ਨੇ। ਤੇ ਇੱਥੇ ਹੁਣ ਮੈਂ ਆਪਾਂ ਸੈਕਿੰਡ ਮੈਰਿਜ ਮੈਂ ਕੀਤੀ ਸੀ, ਖਡੂਰ ਸਾਹਿਬ ਦੀ ਕੁੜੀ ਸੀ। ਸਾਡਾ ਜਿਹੜਾ ਵਿਚੋਲਾ ਸੀ, ਮਹਿਤੇ ਦਾ ਵਿਚੋਲਾ ਸੀ, ਉਹਨਾਂ ਰਿਸ਼ਤਾ ਕਰਾਇਆ ਸੀ। 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ।
25 ਕਿਹੜੀ?
25 ਜਨਵਰੀ 2025 ਨੂੰ। ਮਤਲਬ 3 ਕੁ ਹਫ਼ਤੇ ਪਹਿਲਾਂ।
ਹੂੰ ਹੂੰ
ਉਹ 'ਚੋਂ ਸਾਡੇ ਨਾਲ 2 ਕੁ ਦਿਨ ਸਾਡੇ ਨਾਲ ਇੱਥੇ ਰਹੀ, ਬਾਅਦ ਚ ਕਹਿੰਦੀ ਮੈਂ ਨਾ ਪੇਕੇ ਜਾਣਾ, ਫਿਰ ਉਹਨੂੰ ਉੱਥੇ ਛੱਡ ਕੇ ਆਏ ਆਪਾਂ।
ਹੂੰ ਹੂੰ।
5-7 ਦਿਨ ਉੱਥੇ ਰਹੀ ਆ। ਉਸ ਤੋਂ ਬਾਅਦ ਫਿਰ ਇੱਥੇ 2 ਕੁ ਦਿਨ ਆਈ ਆ, ਸਾਡੇ ਨਾਲ ਰਹਿ ਕੇ ਫਿਰ ਕਹਿੰਦੀ ਪਾਪਾ ਵਾਪਸ ਮੈਂ ਜਾਣਾ ਪੇਕੇ। ਫਿਰ ਮੈਂ ਫੇਰਾ ਪਵਾ ਕੇ ਲੈ ਆਇਆ, 2-3 ਦਿਨ ਉੱਥੇ ਫਿਰ ਰਹਿ ਕੇ ਆਈ ਆ। ਤੇ ਹੁਣ ਕੱਲ੍ਹ ਦੀ ਗੱਲਬਾਤ ਆ ਕਿ ਪਰਸੋਂ ਸ਼ਾਮ ਨੂੰ ਇਹਨੇ ਸਾਰੇ ਬੈਗ ਬੂਗ ਨਾ ਸਾਰਾ ਕੁਝ ਪੈਕ ਕਰਕੇ, ਸਮਾਨ ਮੇਕਅਪ ਦਾ ਸਾਰਾ ਕੁਝ ਪੈਕ ਕਰਕੇ ਨਾ, ਕੱਪੜੇ ਕੁਪੜੇ ਪਾ ਕੇ ਬੈਗ ਰੱਖੇ ਕਰਕੇ, ਤੇ ਮੈਂ ਅਚਾਨਕ ਆਇਆ ਰਾਤੀ 9 ਵਜੇ ਸ਼ਾਮ ਨੂੰ ਘਰ ਕੰਮ ਤੋਂ। ਮੈਂ ਅਲਮਾਰੀ ਖੋਲੀ, ਅਲਮਾਰੀ ਚਾਬੀ ਹੈ ਨਹੀਂ ਸੱਚੋ, ਅਲਮਾਰੀ ਚਾਬੀ ਹੈ ਨਹੀਂ। ਤੇ ਮੈਂ ਇਹਨੂੰ ਕਿਹਾ, ਮੈਂ ਅਲਮਾਰੀ ਚਾਬੀ ਦੇਈ ਹਾਂ ਪ੍ਰਭ, ਤੇ ਕਹਿੰਦੀ ਹਾਂ ਹਾਂ ਮੈਂ ਆ ਗਈ, ਆ ਗਈ, ਲੈ ਕੇ ਚਾਬੀ ਲੈ ਕੇ ਆਈ। ਮੈਂ ਚਾਬੀ ਖੋਲ ਕੇ ਅਲਮਾਰੀ ਖੋਲੀ ਜਦੋਂ, ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ। ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ, ਮੈਂ ਕਿਹਾ, ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਇਹਨੂੰ ਕੱਲ ਲੈ ਕੇ ਜਾਣ ਦਾ? ਕਹਿੰਦਾ ਨਹੀਂ, ਸਾਡਾ ਤਾਂ ਕੋਈ ਪਲਾਨ ਨਹੀਂ ਆ ਵਾਪਸ ਲੈ ਕੇ ਜਾਣ ਦਾ।
ਤੇ ਫਿਰ ਸਾਡੀ ਮਤਲਬ ਮੈਂ ਫਿਰ ਦੀਦੀ ਨਾਲ ਗੱਲ ਕਰਾਈ, ਉਹ ਕਹਿੰਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ, ਤੁਹਾਨੂੰ ਦੱਸ ਕੇ ਆਵਾਂਗੇ, ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ। ਇਹ ਵੀ ਕਹੇ ਨਹੀਂ ਨਹੀਂ, ਮੈਂ ਤੇ ਉੱਦਾਂ ਹੀ ਪੈਕ ਕੀਤਾ ਸੀ ਸਮਾਨ ਕਿ ਬਾਹਰ ਘੱਟਾ ਪੈਂਦਾ ਵਾ, ਕਿ ਮੈਂ ਪੈਕ ਕਰਕੇ ਰੱਖ ਦਿੰਦੀ ਅਲਮਾਰੀ 'ਚ, ਘੱਟਾ ਘੁੱਟਾ ਪੈਂਦਾ ਤੇ ਮੈਂ ਬੈਗ 'ਚ ਪੈਕ ਕਰਕੇ ਤੇ ਰੱਖ ਦਿੰਦੀ ਹਾਂ, ਕਿਹੜਾ ਕੱਪੜੇ ਮੈਂ ਪਾਉਣੇ ਆ। ਚਲੋ ਗੱਲ ਠੰਡੀ ਹੋ ਗਈ, ਆਪਾਂ ਉਹਨੇ ਹਾਸੇ 'ਚ ਪਾਤੀ। ਉਹ ਡੈਡੀ ਕਹਿੰਦਾ ਨਹੀਂ, ਆਪਾਂ ਕਿਸੇ ਨੇ ਲੈਣ ਨਹੀਂ ਆਉਣਾ। ਠੀਕ ਹੈ, ਆਪਾਂ ਹੱਸ ਖੇਲ ਕੇ ਰਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵੀ ਜਿੱਦਾਂ ਆਪਾਂ ਕਰਦੇ ਹੁੰਦੇ, ਠੀਕ ਆ। ਮੈਨੂੰ ਕਹਿੰਦੀ ਨਹੀਂ ਜਾਨ, ਮੈਂ ਤੁਹਾਨੂੰ ਛੱਡ ਕੇ ਜਾ ਸਕਦੀ ਹਾਂ ਕਦੀ, ਮੈਂ ਤੁਹਾਡੇ ਨਾਲ ਰਵਾਂਗੀ। ਸਵੇਰੇ 6 ਵਜੇ ਦਾ ਟਾਈਮ ਜੇ ਵਾਈਬ੍ਰੇਸ਼ਨ ਫੋਨ ਤੇ ਹੋਈ ਹੈ, ਮੇਰਾ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ, ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ, ਮੈਂ ਸ਼ਾਇਦ ਮੇਰਾ ਫੋਨ ਵੱਜਾ, ਮੈਂ ਅਲਾਰਮ ਬੰਦ ਕੀਤਾ, ਮੈਂ ਫੇਰ ਸੌਂ ਗਿਆ। ਉਸ ਤੋਂ ਬਾਅਦ ਜਦੋਂ ਸਵੇਰ ਨੂੰ ਇਹਨੇ ਉੱਪਰੋਂ ਆਵਾਜ਼ ਦਿੱਤੀ, ਪਹਿਲਾਂ ਚੈੱਕ ਕਰਨ ਲਈ, ਆਂਟੀ ਥੱਲੇ ਸਾਡੇ ਨਾਲ ਨਹਾਉਣ ਡੇ ਥੱਲੇ। ਕਹਿੰਦੀ ਆ, ਮੰਮੀ ਤੁਸੀਂ ਨਹਾਉਣ ਡੇ ਜੇ? ਕਹਿੰਦੇ ਹਾਂ। ਕਹਿੰਦੀ ਨਹਾਉਣ ਡੇ ਆ। ਸਾਨੂੰ ਸੀ ਬੂਹਾ ਖੋਲ੍ਹਣ ਦੀ ਆਵਾਜ਼ ਆਈ ਜੇ। ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਇਹਦੇ ਮਗਰ, ਉੱਥੇ ਕੁਛ ਨਹੀਂ। ਫਿਰ ਆਪਾਂ ਪੁੱਛ ਪੜਤਾਲ ਕੀਤੀ, ਉੱਥੇ ਭਟੂਰਿਆਂ ਵਾਲਾ ਸਾਹਮਣੇ ਰੇਹੜੀ ਲਾਉਂਦਾ, ਉਹਨੂੰ ਕੋਲ ਪੁੱਛ ਪੜਤਾਲ ਕੀਤੀ ਕਿ ਕੁੜੀ ਕੋਈ ਆਈ ਚੂੜੇ ਵਾਲੀ ਅੰਦਰੋਂ ਗਲੀ ਚੋਂ ਨਿਕਲੀ ਆ? ਉਹ ਕਹਿੰਦੇ ਹਾਂਜੀ ਭਾਜੀ, ਕੁੜੀ ਇੱਕ ਚੂੜੇ ਵਾਲੀ ਆਈ, ਨਾਲ ਮੁੰਡਾ ਸੀ ਉਹਦੇ ਸਰਦਾਰ ਜਿਹਾ, ਉਹਨਾਂ ਨਾਲ ਚ ਪੋਟਲੀ ਫੜੀ ਸੀ, ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਵਿਫਟ ਵਿੱਚ ਤੇ ਦੋਨੇ ਜਣੇ ਚਲ ਗਏ ਆ। ਤੇ ਫਿਰ ਮੈਂ ਹੁਣ ਥਾਣੇ ਜਾ ਕੇ ਦਰਖਾਸਤ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਇੱਦਾਂ ਸਾਡਾ ਸਮਾਨ ਅਲਮਾਰੀ ਵਿੱਚੋਂ ਸਾਨੂੰ ਸ਼ੱਕ ਆ ਕਿ ਸਮਾਨ ਸਮੂਨ ਸਾਰਾ ਲੈ ਗਏ। ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਅਲਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਜੇ। ਫਿਰ ਮੈਂ ਅਲਮਾਰੀ ਤੋੜਨ ਲਈ ਦੋ ਬੰਦੇ ਲੈ ਕੇ ਆਇਆ, ਆਪਾਂ ਅਲਮਾਰੀ ਤੋੜ ਕੇ ਸਾਰੀ ਖੋਲ੍ਹ ਕੇ ਚੈੱਕ ਕੀਤੀ, ਵਿੱਚੋਂ ਸਾਰਾ ਸੋਨਾ ਗਾਇਬ, ਮੇਰਾ ਕੈਸ਼ ਗਾਇਬ, ਸਾਡੇ ਸਾਰੇ ਕੱਪੜੇ ਗਾਇਬ, ਜਿਹੜਾ ਜੁੱਤੀ, ਮੇਕਅਪ ਦਾ ਸਮਾਨ ਸਾਰਾ ਕੁਝ ਟੋਟਲੀ ਮੇਰਾ।
ਕਿੰਨਾ ਸੋਨਾ ਲਗਭਗ?
ਸੋਨਾ ਇੱਕ ਤੇ ਸੈੱਟ ਪਾਇਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ, ਫਿਰ ਇੱਕ ਘਰ ਸੈੱਟ ਦਿੱਤਾ ਸੀ ਸੋਨੇ ਦਾ ਲੈ ਕੇ, ਨਾਲ ਈਅਰ ਰਿੰਗਸ ਆ ਤੇ ਨਾਲ ਰਿੰਗਸ ਜਿਹੜੇ।
ਕੈਸ਼ ਕਿੰਨਾ ਹੈ?
ਕੈਸ਼ ਮੇਰਾ ਲੱਖ ਰੁਪਇਆ ਆਪਾਂ ਬੈਂਕ ਚੋਂ ਕਢਾਇਆ ਸੀ, ਸਾਡੇ ਕੋਲ ਕਾਪੀ ਤੇ ਮੈਂ ਕਢਾ ਕੇ ਰੱਖਿਆ, ਸਾਡਾ ਕੰਮ ਡੇਲੀ ਬੇਸ ਤੇ ਦਿੰਦੇ ਆਪਾਂ ਫਾਈਨੈਂਸ ਦਾ ਕੰਮ, ਤੇ ਮੈਂ ਉਹ ਲਈ ਕਢਾ ਕੇ ਰੱਖਿਆ ਸੀ ਲੱਖ ਰੁਪਇਆ ਉਹ ਸੀ, 50,000 ਰੁਪਇਆ ਮੇਰਾ ਆਪਣਾ ਪਹਿਲਾਂ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਸੀ ਤੇ ਨਾਲ ਸ਼ਗਨ ਸੁਗਨ ਦੇ ਪੈਸੇ ਪਏ ਸੀ, ਉਹ ਸਾਰੇ ਗਾਇਬ। 3, 3.5, 4 ਤੋਲੇ ਦਾ ਸਾਡਾ ਹਾਰ ਸੀ, ਉਹ ਗਾਇਬ, ਈਅਰ ਰਿੰਗ ਸੀ 2 ਤੋਲੇ ਦੇ, ਉਹ ਗਾਇਬ, ਮੁੰਦਰੀ।
ਹੁਣ ਉਹਨਾਂ ਦੇ ਪੇਕੇ ਨਾਲ ਗੱਲ ਹੋਈ ਕੋਈ?
ਹਾਂਜੀ, ਡੈਡੀ ਨਾਲ ਗੱਲ ਕੀਤੀ ਉਹਦੇ, ਉਹਦਾ ਡੈਡੀ ਆਪ ਮੰਨਿਆ, ਸਾਡੇ ਕੋਲ ਮੇਰੇ ਕੋਲ ਰਿਕਾਰਡਿੰਗ ਪਈ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਸੀ ਕਿਸੇ ਮੁੰਡੇ ਨਾਲ ਤੇ ਤੁਸੀਂ ਉੱਥੇ ਤੋਰ ਦਿੰਦੇ, ਸਾਡੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤੇ ਉਹਦੇ ਡੈਡੀ ਦਾ ਕਹਿਣਾ, ਪੁੱਤ ਜੇ ਸਾਨੂੰ ਪਤਾ ਹੁੰਦਾ ਸਾਨੂੰ ਤੇ ਇਹੀ ਕਿ ਚੱਲ ਵਸ ਜੂਗੀ ਘਰ 'ਚ, ਹੁਣ ਆਪਾਂ ਦੂਜੇ ਥਾਂ ਤੇ ਵਿਆਹ ਕੀਤਾ ਵਾ, ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਊਗਾ। ਤੇ ਮਤਲਬ ਗੋਲ ਮੋਲ ਜਿਹਾ ਜਵਾਬ ਦਿੱਤਾ, ਕੋਈ ਸਾਨੂੰ ਸਪਸ਼ਟ ਜਵਾਬ ਉਹਨਾਂ ਵੱਲੋਂ ਨਹੀਂ ਮਿਲਿਆ। ਮਤਲਬ ਇਹਦਾ ਮਤਲਬ ਕਿ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਆ।
ਇਹ ਸੈਕੰਡ ਮੈਰਿਜ ਸੀ ਉਹਨਾਂ ਦੀ?
ਸੈਕਿੰਡ ਮੈਰਿਜ ਉਹਨਾਂ ਦੀ। ਪਹਿਲੇ ਥਾਂ ਤੇ ਵੀ ਡੇਢ ਕੁ ਮਹੀਨਾ ਰਹੀ ਸੀ। ਸਾਨੂੰ ਜਿੱਦਾਂ ਉਹਨੇ ਦੱਸਿਆ ਕਿ ਡੇਢ ਮਹੀਨਾ ਮੈਂ ਉਹਦੇ ਨਾਲ ਰਹੀ ਆ, ਮੁੰਡਾ ਬਾਹਰ ਚਲਾ ਗਿਆ, ਬਾਅਦ ਚ ਮੇਰੀ ਉਹਦੇ ਘਰਦਿਆਂ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ। ਹੁਣ ਸਾਨੂੰ ਇਹੀ ਸ਼ੱਕ ਹੈ ਕਿ ਪਹਿਲਾਂ ਵੀ ਇਹਦੀ ਗੱਲਬਾਤ ਮੁੰਡੇ ਨਾਲ ਚੱਲਦੀ ਸੀ, ਪਹਿਲਾਂ ਵੀ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀ ਆ, ਕਿ ਮਤਲਬ ਉਹਦੇ ਘਰ ਦੇ ਬੁਰੇ ਆ। ਠੀਕ ਆ। ਉਹ ਥਾਂ ਤੋਂ ਬਾਅਦ ਚ ਫਿਰ ਇਹਨੇ ਸੈਕਿੰਡ ਮੈਰਿਜ ਮੇਰੇ ਨਾਲ ਕੀਤੀ। ਮੇਰੇ ਨਾਲ ਸਿਰਫ 3 ਹਫ਼ਤੇ ਰਹੀ ਇੱਥੇ, 3 ਹਫ਼ਤੇ ਚੋਂ ਵੀ ਮੇਰੇ ਖਿਆਲ ਨਾਲ ਸਿਰਫ 5-7 ਦਿਨ ਸਾਡੇ ਘਰ ਹੀ ਹੋਣੀ ਆ, ਬਾਕੀ ਥਾਂ ਨੇ ਆਪਣੇ ਪੇਕੇ ਕੱਟੇ ਆ। ਤੇ ਹੋਰ ਪੁੱਛੋ ਜੀ।
ਕੀ ਕੀ ਤੁਹਾਨੂੰ ਪੁਲਿਸ ਨੇ ਆਸ਼ਵਾਸਨ ਦਿੱਤਾ?
ਪੁਲਿਸ ਨੇ ਸਾਨੂੰ ਇਹੀ ਕਿਹਾ ਕਿ ਤੁਸੀਂ ਸਾਨੂੰ ਜਿਹੜੇ ਸਬੂਤ ਆ ਆਪਣੇ ਉਹ ਸਗੋਂ ਮੈਨੂੰ ਕਹਿਣ ਡੇ, ਕਹਿੰਦੇ ਤੁਸੀਂ ਕਾਰ ਇੱਥੋਂ ਭੱਜਣ ਦੀ ਜਿਹੜੀ ਵੀਡੀਓ ਵਾ ਜਾਂ ਕਾਰ ਦੀ ਵੀਡੀਓ ਸਾਨੂੰ ਕਢਾ ਕੇ ਦਿਓ। ਹੁਣ ਮੇਰੇ ਕੋਲ ਜਿਹੜੀ ਭੱਜਣ ਦੀ ਵੀਡੀਓ ਆ, ਮੁੰਡੇ ਨਾਲ ਸਮਾਨ ਫੜਿਆ, ਪੋਲੀ ਫੜੀ, ਉਹ ਸਾਰੀ ਮੇਰੇ ਕੋਲ ਵੀਡੀਓ ਸਾਰੀ ਪਈ ਆ। ਤੇ ਜਿਹੜੀ ਦੂਜੀ ਮੈਂ ਸਿਰਫ ਡੈਡੀ ਨਾਲ ਦੋਨੇ ਜਾਣੇ ਹੀ ਆਪਾਂ, ਹੋਰ ਹੈ ਹੀ ਕੋਈ ਨਹੀਂ ਸਾਡੀ।
ਪਰਿਵਾਰ ਚ ਕੌਣ ਕੌਣ ਦਾ? ਪਿਤਾ ਔਰ?
ਹਾਂਜੀ, ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ 2 ਸਾਲ, 2-3 ਸਾਲ ਪਹਿਲਾਂ 2020 ਵਿੱਚ। ਉਸ ਤੋਂ ਬਾਅਦ ਮੈਂ ਤੇ ਮੇਰੇ ਡੈਡੀ ਬਸ ਦੋਨੇ ਜਾਣੇ ਪਿਓ ਪੁੱਤ ਹੀ ਆਪਾਂ ਹੈਗੇ ਆ। ਡੈਡੀ ਸਾਡੇ ਦਾ ਐਕਸੀਡੈਂਟ ਆਇਆ, ਉਹ ਤੇ 2 ਮਹੀਨੇ ਹੋ ਗਏ ਬੈੱਡ ਤੇ ਪਏ ਆ। ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮ ਕਾਰ ਕਰਦਾ ਪਿਆ ਜਿਹੜਾ ਕਰਦਾ ਹੀ ਘਰ ਦਾ। ਸਾਨੂੰ ਤੇ ਇਹ ਕਿ ਚੰਗੀ ਕੁੜੀ ਆ, ਚਲੋ ਸਾਡਾ ਘਰ 'ਚ ਰੋਟੀ ਪੱਕ ਜਾ ਕਰੂਗੀ, ਸਾਨੂੰ ਥੋੜਾ ਸੌਖ ਹੋ ਜਾਊਗੀ। ਪਰ ਸਾਨੂੰ ਕੀ ਪਤਾ ਹੈ ਕਿ ਹੁਣ ਆਹ ਲੋਕਾਂ ਦੇ ਦਿਲਾਂ ਵਿੱਚ ਕੀ ਆ, ਕਿ ਇਹਨਾਂ ਦੇ ਗਰੁੱਪ ਪੂਰਾ ਗਰੋਹ ਹੀ ਬਣਾਇਆ ਹੋਇਆ ਇਹਨਾਂ ਨੇ।